ਸਾਰੇ ਰਾਜਵੀਰ ਹੋਣਾ ਨੂੰ ਜਵੰਦਾ ਸਾਹਿਬ ਨੂੰ ਪਿਆਰ ਕਰਨ ਵਾਲੇ ਥੋੜੇ ਰਾਹੀ ਹਲਪਲਦਾ ਉਹ ਉਹਨਾਂ ਦੀ ਸਿਹਤ ਵਾਰੇ ਬਲੇਟਰ ਨਾਲ ਜਿਹੜੇ ਤੁਸੀਂ ਦੇ ਰਹੇ ਹੋ ਤੇ ਸੱਚੀ ਗੱਲ ਆ ਵੀ ਜੋ ਤੁਸੀਂ ਦਿਖਾਇਆ ਤੇ ਲੋਕਾਂ ਨੇ ਪੰਜਾਬੀਆਂ ਨੇ ਦੇਸ਼ਾਂ ਵਿਦੇਸ਼ਾਂ ਜੋ ਅਰਦਾਸਾਂ ਕੀਤੀਆਂ ਉਹਨਾਂ ਨੇ ਚਾਹਣ ਵਾਲਿਆਂ ਨੇ ਕਿਉਂਕਿ ਡਾਕਟਰ ਬੀ ਇਨਸਾਨ ਨੇ ਪਰ ਉਹ ਵੀ ਕਿਤੇ ਨਾ ਕਿਤੇ ਕੱਲ ਜਵਾਬ ਦੇ ਗਏ ਸੀ ਪਰ ਪ੍ਰਮਾਤਮਾ ਦੀਆਂ ਅਰਦਾਸਾਂ ਲੋਕਾਂ ਦੀਆਂ ਕੀਤੀਆਂ ਹੋਈਆਂ ਉਹਨਾਂ ਦੇ ਸਾਹ ਚੱਲ ਰਹੇ ਆ ਅਜੇ ਹੁਣੀ ਐਮ ਆਰ ਆਈ ਉਹਨਾਂ ਦੀ ਐਮ ਆਰ ਆਈ ਹੋ ਰਹੀ ਹੈ ਤਕਰੀਬਨ ਉਹਨਾਂ ਨੂੰ ਉੱਥੋਂ ਲਿਆਂਦੇ ਹੋਏ 40 ਮਿੰਟ ਹੋ ਗਏ ਆ ਤੇ ਐਮ ਆਰ ਆਈ ਇਹ ਨਹੀਂ ਮੈਂ ਕੋਈ ਡਾਕਟਰ ਹਾਂ ਪਰ ਐਮ ਆਰ ਆਈ ਅਜੇ ਵੀ ਜਿਹੜਾ ਬ੍ਰੇਨ ਚ ਕਿਉਂਕਿ ਜਿਹੜੀ ਕੋਈ ਰੀਡ ਦੀ ਹੱਡੀ ਦੀ ਸੱਟ neck ਦੀ ਆ ਗਰਦਨ ਦੀ ਆ ਉਹ ਡਾਕਟਰਾਂ ਦੀ ਬਾਅਦ ਚ ਉਹਨੂੰ ਤਵੱਜੋ ਆ ਉਹ ਕੰਟਰੋਲ ਹੋ ਜਾਣਗੀ ਵੱਡੀ ਗੱਲ ਆ ਜਿਹੜੀ ਬ੍ਰੇਨ ਦੇ ਵਿੱਚ ਜਦੋਂ ਸਵੇਲਿੰਗ ਆ ਜਾਂਦੀ ਆ ਬ੍ਰੇਨ ਦੇ ਵਿੱਚ ਇਹ ਦਿੱਕਤਾਂ ਆਉਂਦੀਆਂ ਉਹ ਇਸ ਵੇਲੇ ਸਭ ਤੋਂ ਵੱਡੀ ਕੰਪਲਿਕੀਸ਼ਨ ਜਿਹੜਾ ਸਭ ਤੋਂ ਵੱਡੀ ਡਾਕਟਰਾਂ ਦਾ ਧਿਆਨ ਉਹਸਤੇ ਤੇ ਇਹੀ ਆ ਵੀ ਉਹਨਾਂ ਦੇ ਪਰਿਵਾਰ ਨਾਲ ਆਪਾਂ ਜਿੱਥੇ ਸਾਰੇ ਹੀ ਖੜੇ ਆ ਆ ਮੀਡੀਆ ਤੁਹਾਡਾ ਧੰਨਵਾਦ ਤੁਸੀਂ ਤਾਂ ਕੱਲ੍ਹ ਦੇ ਹੀ ਇੱਥੇ ਮੈਂ ਸਮਝਦਾ ਖੜੇ ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਮੈਂ ਸਰਕਾਰ ਦਾ ਹਿੱਸਾ ਹਾਂ ਕੇਂਦਰ ਦੀ ਦਾ ਸਟੇਟ ਗਵਰਨਮੈਂਟ ਤੇ ਕੇਂਦਰ ਨੂੰ ਮਿਲ ਕੇ ਹੋ ਵੀ ਰਿਹਾ ਪਰ ਬਹੁਤ ਲੋਕ ਐਸੇ ਆ ਮੈਂ ਮਾਫੀ ਮੰਗ ਕੇ ਉਹਨਾਂ ਨੂੰ ਕਹਿਣਾ ਚਾਹੁੰਦਾ ਉਹ ਬੜਾ ਰੌਲਾ ਪਾ ਲੈਂਦੇ ਆ ਕਦੇ ਵੀ ਕਿਸੇ ਗੱਲ ਦਾ ਆ ਪਿਛਲੇ ਇੱਕ ਜਜਮੈਂਟ ਆਈ ਡੌਗਸ ਦੇ ਬਾਰੇ ਉਹਦੇ ਬਾਰੇ ਵੀ ਆਪਣਾ ਰਾਜ ਰੌਲਾ ਪਾ ਕੇ ਬਹਿ ਗਏ ਇਸੇ ਤਰੀਕੇ ਨਾਲ ਇਹ ਜਿਹੜੇ ਆਵਾਰਾ ਪਸ਼ੂ ਨੇ ਇਹਦੇ ਬਾਰੇ ਵੀ ਬਹੁਤ ਕਿੰਤੂ ਪ੍ਰੰਤੂ ਹੋ ਜਾਂਦਾ ਮੈਂ ਉਸ ਗੱਲ ਤੇ ਜਾਣਾ ਨਹੀਂ ਚਾਹੁੰਦਾ ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਸਰਕਾਰਾਂ ਦਾ ਵੀ ਸਹਿਯੋਗ ਦਿਆ ਕਰੋ ਤੁਸੀਂ ਈਸ਼ੂ ਬਣਾ ਲੈਨੇ ਅੱਜ ਜੇ ਇਹ ਜਿਹੜਾ ਸਾਨ ਠੱਠਾ ਜੀ ਨੂੰ ਕਹ ਲਓ ਉਹ ਸਿੱਧਾ ਉਹਨਾਂ ਨੂੰ ਹਿੱਟ ਕੀਤਾ ਹੈ ਮੋਟਰਸਾਈਕਲ ਤੇ ਜਾਂਦੇ ਜਾਂਦੇ ਜਦੋਂ ਉਹ ਜਾ ਰਹੇ ਸੀ ਤਿੰਨ ਅੱਗੇ ਨਿਕਲ ਗਏ ਚੌਥੇ ਨੰਬਰ ਤੇ ਜਾਂ ਦੂਜੀ ਤੀਜੇ ਨੰਬਰ ਤੇ ਅਸੀਂ ਤੇ ਸਿੱਧਾ ਉਹ ਆ ਕੇ ਜਦੋਂ ਬੈਠੇ ਸੀ ਇਸ ਜਗ੍ਹਾ ਤੇ ਆ ਕੇ ਉਹਨੇ ਰਿਪਸ ਤੇ ਉਹਨੇ ਸਿੱਧਾ ਹਿੱਟ ਕੀਤਾ ਹੈ ਤੇ ਉਹ ਤੋਂ ਬਾਅਦ ਉਹਨੇ ਮੋਟਰਸਾਈਕਲ ਛੱਡਣ ਉਹ ਤਾਂ ਰਹਿ ਗਿਆ ਉਦੋਂ ਬਲਕਾ ਕੇ ਉਹਨੇ ਉਦੋਂ ਬਾਅਦ ਉਹਨਾਂ ਨੂੰ ਪਰੇ ਮਾਰਿਆ ਇਹ ਜਿਹੜੇ ਆਪਾਂ ਬਹੁਤ ਇਹਨਾਂ ਦੇ ਨਾਂ ਤੇ ਗਊ ਸੈਸਾ ਜਾਂ ਹੋਰ ਆ ਲੈਨੇ ਆਂ ਬੜੀਆਂ ਜਿਹੜੀਆਂ ਉਹ ਇਹ ਡੰਗਰਾਂ ਦੇ ਲਈ ਅਲੱਗ-ਅਲੱਗ ਰੋਕਥਾਮ ਕੀਤੀ ਹੋਈ ਆ ਪਰ ਤੁਸੀਂ ਵੀ ਇਹ ਆ ਜਾਨਵਰ ਨਾ ਛੱਡਿਆ ਕਰੋ ਵਾਰਾ ਨਾ ਇਹਨਾਂ ਨੂੰ ਖੋਲਿਆ ਕਰੋ ਅੱਜ ਇਹਨਾਂ ਦੇ ਕਾਰਨ ਅੱਜ ਜਾਨਾਂ ਜਿਹੜੀਆਂ ਗਈਆਂ ਆ ਹੁਣੀ ਪਹਿਲਾਂ ਵੀ ਹਰਪੰਜਨ ਮਾਨ ਸਾਹਿਬ ਆਏ ਸੀ ਕਰੋ ਖੇਤਰ ਚ ਕੁਛ ਦਿਨ ਪਹਿਲਾਂ ਇਨਾਂ ਦੇ ਵਿੱਚ ਵੀ ਆ ਕੇ ਜਾਨਵਰ ਵਜਿਆ ਤੇ ਚਾਰ ਪਲਟੇ ਖਾ ਗਈ ਇਹਨਾਂ ਦੀ ਗੱਡੀ ਤੇ ਇਹ ਜ਼ਿੰਮੇਵਾਰੀ ਇਕੱਲੀ ਸਰਕਾਰ ਦੀ ਨਹੀਂ ਜਦੋਂ ਸਰਕਾਰ ਕੋਈ ਸਖਤ ਫੈਸਲਾ ਲੈਂਦੀ ਆ ਤਾਂ ਉਸ ਵੇਲੇ ਸਾਡੇ ਵਿੱਚੋਂ ਉਹ ਹੋਰ ਤਰ੍ਹਾਂ ਦੀਆਂ ਗੱਲਾਂ ਕੰਮ 'ਚ ਲੱਗ ਜਾਂਦੀਆਂ ਮੇਰਾ ਕੋਈ ਕਿਸੇ ਨੂੰ ਕਿਸੇ ਦੀ ਕੋਈ ਵੀ ਆਸਤਾ ਨੂੰ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂਗਾ ਪਰ ਹੁਣ ਕਰੀਏ ਕੀ ਅਪਾ ਆਪਣੀਆਂ ਜ਼ਿੰਦਗੀਆਂ ਲੋਕਾਂ ਦੀਆਂ ਬਚਾਉਣੀ ਹੈ ਕਿ ਨਹੀਂ ਇਸ ਵੇਲੇ ਹੁਣ ਸਾਰੇ ਟੰਗੇ ਪਏ ਆ ਇਸ ਕਰਕੇ ਤੇ ਅੱਗੇ ਇਕੱਠੇ ਹੋ ਕੇ ਸਾਰਾ ਸਹਿਯੋਗ ਦਿਓ ਚਾਹੇ ਉਹ ਕੋਈ ਸਟੇਟ ਗਵਰਨਮੈਂਟ ਆ ਚਾਹੇ ਸੈਂਟਰ ਜੀ ਕੋਈ ਕਾਨੂੰਨ ਬਣਾਉਂਦੀ ਆ ਜਾਂ ਕੋਈ ਸ਼ਕਤੀ ਕਰਦੇ ਆ ਤਾਂ ਉਹਨਾਂ ਦਾ ਸਹਿਯੋਗ ਦਿਆ ਕਰੋ ਕਈ ਸੰਸਥਾ ਬਣੀਆਂ ਹੋਈਆਂ ਐ ਉਹ ਕਦੇ ਕੁਛ ਕਰਦੇ ਆ ਕਦੇ ਕੁਛ ਕਰਦੇ ਆ ਇਹ ਚੀਜ਼ਾਂ ਅਲਟੀਮੇਟਲੀ ਬਹੁਤ ਮਹਿੰਗੀਆਂ ਪੈਰੀਆਂ ਹਰ ਸੜਕ ਤੇ ਆਵਾਰਾ ਪਸ਼ੂ ਫਿਰ ਰਹੇ ਆ ਆਵਾਰਾ ਜਾਨਵਰ ਫਿਰ ਰਹੇ ਆ ਜਿਹੜੇ ਰੋਜ਼ ਸਾਡੀਆਂ ਮੈਂ ਜੇ ਅੰਕੜੇ ਕੱਢੇ ਜਾਣ ਉਹ ਬਹੁਤ ਜ਼ਿਆਦਾ ਨਹੀਂ ਅੱਜ ਵੀ ਇਹੀ ਕਾਰਨ ਬਣਿਆ ਤੇ ਮੇਰੀ ਇਹ ਗੱਲ ਕਈ ਦਾ ਕਈ ਬਹੁਤ ਹੋਰ ਤਰ੍ਹਾਂ ਲੈਣਗੇ ਜਿਹਦੇ ਘਰ ਚ ਚਲੇ ਆ ਨਾ 10 ਸਾਲ ਦਾ ਬੇਟਾ ਏ 4 ਸਾਲ ਦੀ ਜਬ ਬੇਟੀ ਆ ਮੈਨੂੰ ਵੀ ਪਤਾ ਮੈਂ 10 ਸਾਲ ਦਾ ਸੀ ਜਦੋਂ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਸੀ ਉੱਥੇ ਬਾਵਾ ਜੀ ਸੀ ਜਿਹੜੇ ਸਿੰਗਰ ਬੜੇ ਵੱਡੇ ਸਿੰਗਰ ਰਹੇ ਆ ਉਹ ਉਹ 5 ਸਾਲ ਦੇ ਸੀ ਜਦੋਂ ਉਹਨਾਂ ਦੇ ਪਿਤਾ ਜੀ ਚਲੇ ਗਏ ਸੀ ਇਸ ਕਰਕੇ ਇਹ ਚੀਜ਼ਾਂ ਜਿਨ੍ਹਾਂ ਦੇ ਘਰ 'ਚ ਨੇ ਬੀਤਦੀਆਂ ਉਹਨਾਂ ਨੂੰ ਪਤਾ ਹੁੰਦਾ ਅਖੀਰ 'ਚ ਮੈਂ ਫੇਰ ਇਹ ਇਸ਼ੂ ਬਹੁਤ ਵੱਡਾ ਹੈ ਜਿਹਦੇ ਕਰਕੇ ਉਹਨਾਂ ਦਾ ਨੁਕਸਾਨ ਹੋਇਆ ਪਰ ਪ੍ਰਮਾਤਮਾ ਉਹਨਾਂ ਨੂੰ ਜਿਹੜੇ ਚਾਉਣ ਵਾਲੇ ਨੇ ਉਹਨਾਂ ਦੇ ਅੱਜ ਵੀ ਸਾਡੀਆਂ ਪਵਿੱਤਰ ਤਿੰਤੀਆਂ ਦਾ ਤੇ ਉਹਨਾਂ ਦੇ ਬੋਲ ਅੱਜ ਸਭ ਦੇ ਕੰਨਾਂ 'ਚ ਪੈ ਰਹੇ ਆ ਤੇ ਪ੍ਰਮਾਤਮਾ ਕਰੇ ਉਹਨਾਂ ਨੂੰ ਇਹ ਸੌਖੀ ਘੜੀ ਚੋਂ ਉਹਨਾਂ ਦੀ ਸਿਹਤ ਠੀਕ ਹੋਵੇ ਤੇ ਸਾਰਿਆਂ ਦੀਆਂ ਜੜੀਆਂ ਅਰਦਾਸਾਂ ਇਹ ਉਹ ਕੰਮ ਕਰਨ ਤੇ ਸਭ ਤੋਂ ਇਸ ਵੇਲੇ ਕੰਮ ਅਰਦਾਸ ਨਹੀਂ ਕਰਨਾ ਹੈ। ਦਵਾਈ दारू ਤੋਤੇ ਜਿਹੜਾ ਕੰਮ ਹੈ ਇਸ ਵੇਲੇ ਉਹ ਲੋਕਾਂ ਲਈ ਤਾਕਤ ਨਹੀਂ ਕਰਨਾ ਹੈ। ਧੰਨਵਾਦ।